ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਇੱਥੇ ਸਤਿ ਸ਼੍ਰੀ ਅਕਾਲ ਜੀ। ਪੰਜਾਬ ਚੰਡੀਗੜ੍ਹ ਜਰਨਲਿਸਟ ਰਜਿਸਟਰ ਵੱਲੋਂ ਜਿਹੜਾ ਇੱਥੇ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਜਿਹੜਾ ਸੈਮੀਨਾਰ ਕਰਵਾਇਆ ਗਿਆ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜਿਹੜਾ ਹੈਗਾ ਬੱਚਿਆਂ ਨੂੰ ਬੜੀ ਸੇਧ ਦਿੱਤੀ ਹੈ ਜੀ। ਤਾਂ ਮੈਂ ਇੱਕ ਧੀ ਦੇ ਲਈ ਜਿਹੜੀ ਹੈਗੀ ਛੋਟੀ ਜਿਹੀ ਕਵਿਤਾ ਪੇਸ਼ ਕਰਨੀ ਆ ਕਿ ਜਦ ਧੀ ਆਈ ਇਸ ਦੁਨੀਆ ਵਿੱਚ ਤਾਂ ਕਈਆਂ ਨੇ ਨੱਕ ਚੜ੍ਹਾਇਆ ਸੀ। ਜਦ ਧੀ ਆਈ ਇਸ ਦੁਨੀਆ ਵਿੱਚ ਤਾਂ ਕਈਆਂ ਨੇ ਨੱਕ ਚੜ੍ਹਾਇਆ ਸੀ। ਜਦ ਗਈ ਬਾਪ ਦੇ ਹੱਥਾਂ ਵਿੱਚ ਤਾਂ ਉਹਨਾਂ ਨੇ ਪਰੀ ਕਹਿ ਕੇ ਬੁਲਾਇਆ ਸੀ। ਜਦ ਗਈ ਮਾਂ ਦੀ ਗੋਦੀ ਵਿੱਚ ਤਾਂ ਘੁੱਟ ਸੀਨੇ ਦੇ ਨਾਲ ਲਾਇਆ ਸੀ ਤੇ ਉਹਨੇ ਬਹੁਤਾ ਹੀ ਲਾਡ ਲਡਾਇਆ ਸੀ। ਵਾਹ। ਤੇ ਜਦ ਗਈ ਭਰਾ ਦੀ ਜ਼ਿੰਦਗੀ ਵਿੱਚ ਤੇ ਗੁੱਟ ਰੱਖੜੀ ਨਾਲ ਸਜਾਇਆ ਸੀ। ਘਰ ਦੀ ਰੌਣਕ ਧੀ ਰਾਣੀ ਨੇ ਵਿਹੜਾ ਖੁਸ਼ੀਆਂ ਨਾਲ ਮਹਿਕਾਇਆ ਸੀ, ਵਿਹੜਾ ਖੁਸ਼ੀਆਂ ਨਾਲ ਮਹਿਕਾਇਆ ਸੀ। Thank you so much.
ਵਾਹ।